ਹਾਂਜੀ ਬਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਰਾਜਪੁਰਾ, ਨੇੜੇ ਡੱਬਵਾਲੀ, ਜ਼ਿਲ੍ਹਾ ਸਰਸਾ। ਬਾਈ ਕੋਲ ਮੀਣੀ ਮੱਝ ਆ ਜੀ, ਤੀਜੇ ਸੂਏ ਸੂਣਾ। ਦੇਖ ਸਕਦੇ ਹੋ ਲੇਵਾ ਲੂਵਾ, ਝੋਟੀ ਸੋਹਣੀ ਆ, ਮੀਣੀ ਆ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਜੀ। ਦੇਖ ਸਕਦੇ ਹੋ ਸਿੰਗ ਸੁੰਗ, ਕਰਮ ਵਾਲੀ ਦਾ ਲੇਵਾ ਲੂਵਾ ਸੁੱਖ ਨਾਲ ਵਧੀਆ ਜੀ, ਦੇਖ ਸਕਦੇ ਹੋ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਠੀਕ ਹੈ ਜੀ, ਪੰਜ ਚਾਰ ਦਿਨ ਬਾਈ ਕਹਿੰਦਾ ਲਊ ਸੂਣ ਦੇ। ਠੀਕ ਹੈ ਜੀ, ਬਾਈ ਵੱਧ ਜਾਣਕਾਰੀ ਲੈਣੀ ਹੈ ਬਾਈ ਨਾਲ ਕੰਟੈਕਟ ਕਰ ਲਓ ਫੋਨ ਤੇ, ਬਾਈ ਦਾ ਨੰਬਰ ਸਕਰੀਨ ਤੇ ਲਾ ਦਾਂਗੇ ਜੀ। ਠੀਕ ਹੈ ਜੀ, ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ। ਜੇ ਕਿਸੇ ਨੇ ਇਦਾਂ ਦੀ ਐਡ ਲਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਠੀਕ ਹੈ ਜੀ, ਜੀਤਾ ਫਾਰਮ ਟੀਵੀ ਬਰਨਾਲਾ। ਠੀਕ ਹੈ ਜੀ, ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ।